ਰੈਡੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਗੱਦੀ ਉੱਤੇ ਬੈਠਦਿਆਂ ਹੀ ਜਿਨ੍ਹਾਂ ਕਾਰਜਕਾਰੀ ਆਦੇਸ਼ਾਂ ਉੱਤੇ ਹਸਤਾਖਰ ਕੀਤੇ ਸਨ, ਉਹਨਾਂ ਵਿੱਚ ਮੈਕਸੀਕੋ ਨਾਲ ਲੱਗਦੀ ਦੱਖਣੀ ਅਮਰੀਕਾ ਸਰਹੱਦ ਉੱਤੇ ਐਮਰਜੈਂਸੀ ਦੀ ਘੋਸ਼ਣਾ, ਅਮਰੀਕਾ ਵਿੱਚ ਸ਼ਰਨ ਮੰਗਣ ਵਾਲਿਆਂ ਨੂੰ ਮੈਕਸੀਕੋ ਵਾਪਸ ਭੇਜਣਾ ਅਤੇ ਸਭ ਤੋਂ ਵੱਡੀ ਗੱਲ ਸੀ ਮੈਕਸੀਕੋ ਦੇ ਨਸ਼ਾ ਅਤੇ ਮਨੁੱਖੀ ਤਸਕਰ ਗਰੋਹ, ਜਿਸ ਨੂੰ ਸਪੈਨਿਸ਼ ਕਾਰਟੈੱਲ ਕਿਹਾ ਜਾਂਦਾ ਹੈ, ਨੂੰ ਅੱਤਵਾਦੀ ਸੰਗਠਨ ਐਲਾਨਣਾ। ਡੰਡੀ। ਇਹ ਉਹੀ ਗਰੋਹ ਹੈ ਜਿਸ ਨੇ ਅਮਰੀਕਾ ਨੂੰ ਫੈਂਟਾਨਿਲ ਵਰਗੇ ਅਨੇਕਾਂ ਘਾਤਕ ਨਸ਼ਿਆਂ ਅਤੇ ਜ਼ਾਲਮ ਅਪਰਾਧੀ ਗਰੋਹਾਂ ਨਾਲ ਭਰ ਦਿੱਤਾ ਹੈ। ਡੰਡੀ। ਟਰੰਪ ਨੇ ਆਪਣੀ ਚੋਣ ਮੁਹਿੰਮ ਵਿੱਚ ਇਹਨਾਂ ਗਰੋਹਾਂ ਨੂੰ ਦੇਸ਼ ਨਿਕਾਲਾ ਅਤੇ ਕਾਰਟੈੱਲ ਦਾ ਮੁਕਾਬਲਾ ਕਰਨ ਲਈ ਮੈਕਸੀਕੋ ਵਿੱਚ ਫੌਜ ਦਾਖਲ ਕਰਨ ਦੀ ਵੀ ਧਮਕੀ ਦਿੱਤੀ ਸੀ, ਜਿਸ ਦਾ ਰਾਸ਼ਟਰਪਤੀ ਕਲਾਊਡ ਨੇ ਵਿਰੋਧ ਵੀ ਕੀਤਾ ਸੀ। ਡੰਡੀ। ਜਿਸ ਤਰ੍ਹਾਂ ਹੁਣ ਤੱਕ ਇਹਨਾਂ ਕਾਰਟੈੱਲ ਨੇ ਪ੍ਰਵਾਸੀ ਤਸਕਰੀ ਨਾਲ ਵੱਡਾ ਮੁਨਾਫ਼ੇ ਵਾਲਾ ਤੰਤਰ ਖੜ੍ਹਾ ਕੀਤਾ ਹੈ, ਡਰੱਗ ਤਸਕਰੀ ਉੱਤੇ ਮਜ਼ਬੂਤ ਪਕੜ ਬਣਾਈ ਹੈ, ਉਹਨਾਂ ਨੂੰ ਹੁਣ ਕਲਾਊਡ ਨੇ ਅੱਤਵਾਦੀ ਸੰਗਠਨ ਐਲਾਨਣ ਦੀ ਅਮਰੀਕਾ ਨੂੰ ਖੁੱਲ੍ਹ ਦੇ ਦਿੱਤੀ ਹੈ ਅਤੇ ਇਹਨਾਂ ਕਾਰਟੈਲਾਂ ਵਿਰੁੱਧ ਲੜਨ ਅਤੇ ਮੈਕਸੀਕੋ ਦੇ ਦੋ ਗੁਆਂਢੀ ਮੁਲਕਾਂ ਨਾਲ ਤਾਲਮੇਲ ਪੈਦਾ ਕਰਕੇ ਮੈਕਸੀਕੋ ਦਾ ਸਨਮਾਨ ਕਾਇਮ ਰੱਖਣ ਦੀ ਗੱਲ ਵੀ ਆਖੀ ਹੈ। ਡੰਡੀ। ਕਲਾਊਡ ਨੇ ਕਿਹਾ ਹੈ ਕਿ ਅਸੀਂ ਸਾਰੇ ਡਰੱਗ ਕਾਰਟੈੱਲ ਨਾਲ ਲੜਨਾ ਚਾਹੁੰਦੇ ਹਾਂ, ਪਰ ਟਰੰਪ ਪ੍ਰਸ਼ਾਸਨ ਇਹ ਤਾਂ ਦੱਸੇ ਕਿ ਉਸ ਨੇ ਕਿਹੜੇ ਮੈਕਸੀਕਨ ਕਾਰਟੈੱਲ ਨੂੰ ਅੱਤਵਾਦੀ ਸੰਗਠਨ ਰੈਡੀ ਵਿੱਚ ਸ਼ਾਮਲ ਕੀਤਾ ਹੈ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਵਰਗ ਅਤੇ ਇੱਕ ਤਰ੍ਹਾਂ ਨਾਲ ਬੱਗ ਹੈ। ਡੰਡੀ। ਉੱਧਰ ਕਾਰਟੈੱਲ ਦੀ ਮੈਕਸੀਕੋ ਵਿੱਚ ਬੜੀ ਮਜ਼ਬੂਤ ਸਥਿਤੀ ਬਣੀ ਹੋਈ ਹੈ। ਡੰਡੀ। ਅਮਰੀਕਾ ਵਿੱਚ ਸ਼ਰਨ ਮੰਗਣ ਵਾਲਿਆਂ ਲਈ ਮੈਕਸੀਕੋ ਜਾਂ ਹੋਰ ਲਾਤੀਨੀ ਮੁਲਕਾਂ ਵਿੱਚੋਂ ਆ ਕੇ ਇਹਨਾਂ ਨੂੰ ਬਿਨਾਂ ਭੁਗਤਾਨ ਕੀਤਿਆਂ ਸਰਹੱਦ ਪਾਰ ਕਰਨਾ ਔਖਾ ਹੀ ਨਹੀਂ, ਬਹੁਤ ਕਠਿਨ ਵੀ ਹੈ ਅਤੇ ਇਹਨਾਂ ਦਾ ਇਹ ਨੈੱਟਵਰਕ ਅਤੇ ਏਜੰਟਾਂ ਨਾਲ ਤਾਲਮੇਲ ਪੂਰੀ ਦੁਨੀਆ ਵਿੱਚ ਫੈਲਿਆ ਹੋਇਆ ਹੈ। ਡੰਡੀ। ਇੱਕ ਹੋਰ ਦਿਲਚਸਪ ਗੱਲ ਇੱਥੇ ਇਹ ਹੈ ਕਿ ਮਨੁੱਖੀ ਤਸਕਰੀ ਦਾ ਕੰਮ ਇੱਕ ਹੋਰ ਗਰੋਹ ਕਰਦਾ ਹੈ, ਜਿਸ ਨੂੰ ਕਿਊਤੇ ਕਿਹਾ ਜਾਂਦਾ ਹੈ। ਡੰਡੀ। ਕਿਊਤਾ ਇੱਕ ਕੁੱਤੇ ਵਰਗਾ ਜਾਨਵਰ ਹੈ ਜੋ ਦਿਨ ਨੂੰ ਸੁਸਤ ਅਤੇ ਸੁੱਤਾ ਰਹਿੰਦਾ ਹੈ, ਪਰ ਰਾਤ ਵੇਲੇ ਪੂਰਾ ਫੁਰਤੀਲਾ ਹੁੰਦਾ ਹੈ ਅਤੇ ਫੜਿਆ ਵੀ ਨਹੀਂ ਜਾ ਸਕਦਾ। ਉਸ ਜਾਨਵਰ ਦੇ ਨਾਂ ਉੱਤੇ ਇਸ ਗਰੋਹ ਦਾ ਨਾਂ ਕਿਊਤੇ ਰੱਖਿਆ ਗਿਆ ਹੈ, ਕਿਉਂਕਿ ਮਨੁੱਖੀ ਤਸਕਰੀ ਦਾ ਕੰਮ ਵੀ ਬੜੀ ਚੁਸਤੀ-ਫੁਰਤੀ ਨਾਲ ਰਾਤ ਦੇ ਹਨੇਰੇ ਵਿੱਚ ਹੀ ਕੀਤਾ ਜਾਂਦਾ ਹੈ। ਡੰਡੀ। ਇਹ ਗਰੋਹ ਹਲਕੇ ਦੀ ਵੰਡ ਮੁਤਾਬਕ ਮਨੁੱਖੀ ਤਸਕਰੀ ਲਈ ਪ੍ਰਤੀ ਵਿਅਕਤੀ ਪੈਸੇ ਦਾ ਭੁਗਤਾਨ ਕਾਰਟੈੱਲ ਨੂੰ ਕਰਦਾ ਹੈ। ਭਾਵ ਕਿ ਮਨੁੱਖੀ ਤਸਕਰੀ ਦਾ ਧੰਦਾ ਚੱਲਦਾ ਹੀ ਡਰੱਗ ਕਾਰਟੈੱਲ ਦੀ ਸਰਪ੍ਰਸਤੀ ਹੇਠ ਹੈ। ਡੰਡੀ। ਹਾਲਾਂਕਿ ਇਹਨਾਂ ਲਈ ਮਨੁੱਖੀ ਤਸਕਰੀ ਪਹਿਲੇ ਨੰਬਰ ਉੱਤੇ ਨਹੀਂ ਹੈ। ਡੰਡੀ। ਇਸ ਤੋਂ ਪਹਿਲਾਂ ਤਾਂ ਇਹਨਾਂ ਦਾ ਨਸ਼ਾ ਅਤੇ ਹਥਿਆਰਾਂ ਦੀ ਤਸਕਰੀ ਦਾ ਅਰਬਾਂ ਦਾ ਗੋਰਖਧੰਦਾ ਹੈ। ਡੰਡੀ।